ਕੌਡੀ, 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 ਕੌਡੀ।
ਦੇ ਅੰਦਾਜ਼ ਵੱਖਰਾ ਕਬੱਡੀ ਪਾਉਣ ਦਾ। ਚਾਰਾਂ ਵਿੱਚੋਂ ਸ਼ੀਲੂ ਤਿਆਰ ਹੈ।
ਹਰਿਆਣੇ ਵਾਲਾ ਸ਼ੀਲੂ, ਸ਼ੀਲੂ, ਸ਼ੀਲੂ। ਇਹ ਕਿ ਵੱਜਦੇ ਸੀ ਲਲਕਾਰੇ। ਹੋ ਗਿਆ ਕੀ ਮਿੱਤਰਾ, ਪਈ ਹੋਈ ਕਬੱਡੀ ਤੇ ਟੱਕਰ, ਟੱਕਰ, ਹਰਿਆਣੇ ਕਾ ਛੋਰਾ ਹੈ ਸ਼ੀਲੂ, ਸ਼ੀਲੂ, one man army, one man army, one man army. Sheelu, Sheelu, ਰੋਕਦਾ ਰਾਹ ਛੋਰਾ ਹਰਿਆਣੇ ਦਾ।
ਨੂੰ ਲੱਗਿਆਂ ਦਾ, ਇੱਥੇ ਦੁਨੀਆ ਪੁੱਜਦੀ ਯੋਧਿਆਂ ਨੂੰ, ਹਰ ਕੋਈ ਨਾਂ ਨਹੀਂ ਲੈਂਦਾ।
ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਕਿ ਨਾਮ ਕੌਡੀ ਵਿੱਚ ਉਹ ਚੋਬਰ ਦਾ, ਜਿਵੇਂ ਕ੍ਰਿਕਟ ਵਿੱਚ ਕੋਹਲੀ ਦਾ, ਕੈਂਚੀਆਂ ਪੱਟ ਪੱਟ ਆਉਂਦਾ ਚੋਬਰ, ਭੋਰਾ ਵੀ ਨਹੀਂ ਡੋਲੀ ਦਾ, ਭੋਰਾ ਵੀ ਨਹੀਂ ਡੋਲੀ ਦਾ। ਯਾ
ਕਿ ਮੈਂ ਵੀ ਪੁੱਤ ਹਾਂ ਜੱਟ ਦਾ। ਹਰ ਇੱਕ ਜੱਫੇ ਦਾ ਕਹਿੰਦੇ 100 ਡਾਲਰ ਦਾ ਮਾਨ ਸਨਮਾਨ ਹੋਊਗਾ। ਤਰਲੋਚਨ ਸਿੰਘ ਜੀ ਅਟਵਾਲ, ਆਓ ਕਹਿੰਦੇ ਐਲਾਨ ਕਰਦੇ।
ਵਾਹ, ਵਾਹ, ਉਹ ਮੰਨਿਆ ਕਿ ਅੱਜ ਦੇ ਯੁੱਗ 'ਚ ਤੋੜ ਨਹੀਂ ਕੋਈ ਭੂਰੀ ਛੰਨਾ ਵਾਲੇ ਦਾ, ਭੂਰੀ ਛੰਨਾ ਵਾਲੇ ਦਾ। ਲਓ ਖੇਡ ਮੈਦਾਨ ਦੇ ਵਿੱਚ ਹਰਜੋਤ ਸਿੰਘ ਭੰਡਾਲ, ਸ਼ੀਲੂ ਲੱਗਾ ਟੁੱਟ ਕੇ, ਕੌਡੀ, ਕਬੱਡੀ, ਕਬੱਡੀ, ਕਬੱਡੀ।
ਸ਼ੀਲੂ, ਸ਼ੀਲੂ ਪਾਉਣ ਨੂੰ ਕਿ ਜੱਟ ਫੇਰ ਹੈ ਤਿਆਰ। ਆਹ ਖੁੱਤੀ ਪਾਉਣ ਨੂੰ, ਲੈ ਵੀ ਮਸ਼ੀਨ ਵਾਲਿਆ, ਆਹ ਸਾਹਮਣੇ ਮੇਲਾ ਸਿਰੇ ਦਾ, ਇੱਕ ਪਾਸੇ ਸ਼ੀਲੂ।
ਹਰਿਆਣੇ ਦੇ ਛੋਰੇ ਨੂੰ ਵਨ ਮੈਨ ਆਰਮੀ ਕਹਿੰਦੇ ਆ।
ਜਾਨੂ ਸ਼ੀਲੂ ਤਿਆਰ ਹੈ। ਆ ਬਹੂ ਅਕਬਰਪੁਰ ਪਿੰਡ, ਬੱਲੇ, ਬੱਲੇ, ਬੱਲੇ। ਇਹ ਹੈ।
ਵੱਡੀ ਮੁਬਾਰਕਬਾਦ ਭੇਜਦੇ ਆ ਅੱਜ ਦੇ ਇਸ ਪਹਿਲੇ ਕਬੱਡੀ ਕੱਪ ਲਈ। ਲਓ ਖੇਡ ਮੈਦਾਨ ਦੇ ਵਿੱਚ ਸ਼ੀਲੂ ਦੀ ਟੱਕਰ, ਗਗਨ, ਗਗਨ ਤੇ ਸ਼ੀਲੂ, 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 ਦਰਸ਼ਕਾਂ ਦੇ ਵਿੱਚ ਹੁੱਲੇ ਹੁਲਾਰੇ।
ਸ਼ੀਲੂ, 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 ਗਗਨ, ਸ਼ੀਲੂ, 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 ਸ਼ੀਲੂ। ਪੱਟੀ ਤੇ ਨਾਲ ਲੀਲਾਂ ਵਾਲਾ ਗੋਪੀ ਦੇ ਇੱਥੇ ਕਮਲਜੀਤ ਡੂਮਸ਼ੇਰੀ, ਦੁਨੀਆ ਦੇ ਰੁਸਤਮ ਪਹਿਲਵਾਨ, ਉਹ ਵੀ ਜਿਹੜੇ ਸਾਡੇ ਕੋਲੇ ਉਚੇਚੇ ਤੌਰ ਤੇ ਪੁੱਜੇ ਹੋਏ। ਆਓ ਕਹਿੰਦੇ ਕੁਸ਼ਤੀ ਵੇਖਣ ਲਈ ਹੋਣੀ ਹੈ, ਪਰ ਕਹਿੰਦੇ ਸ਼ੀਲੂ ਇੰਦਰਜੀਤ
ਦੇ ਲਈ ਪੁੱਜਦਾ ਕਰਦੇ ਆ। ਲਓ ਖੇਡ ਮੈਦਾਨ ਦੇ ਵਿੱਚ ਮੰਨਾ ਫਿਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮੰਨੇ ਦੀ ਪਈ ਹੋਈ ਕਬੱਡੀ ਤੇ ਕੌਣ ਕਰਦਾ ਟਰਾਈ? ਦੁੱਗਿਆਂ ਵਾਲਾ ਖੁਸ਼ੀ, ਫੈਨ ਜਿਹਦੀ ਵੱਧ ਦੁਨੀਆ, ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਦੇਖਿਆ ਦੁੱਗਾਂ ਵਾਲਾ ਜੱਟ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।